Roohan Da Mel ਵਿੱਚ ਸਭ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ Roohan Da Mel ਵਿੱਚ ਸਾਹਿਤਕ ਵੰਨਗੀ ਕਵਿਤਾ ਪ੍ਰਸਿੱਧ ਗੀਤਕਾਰ ਦੀਪਾ ਸ਼ਤਰਾਣਾ ਦੀ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਦੇ ਗੀਤਾਂ ਨੂੰ ਉੱਚ ਕੋਟੀ ਦੇ ਕਲਾਕਾਰ ਹਰਵਿੰਦਰ ਹੈਰੀ, ਹਰਦਿਲ ਖਾਬ, ਪਾਲੀ ਦੇਤਵਾਲੀਆ, ਐਸ ਸੁਖਬੀਰ, ਲਾਭ ਸਿੰਘ ਜੰਜੂਆ, ਕੌਰ ਬੀ, ਸਰਦੂਲ ਸਿਕੰਦਰ, ਜਸਬੀਰ ਜੱਸੀ ਨੇ ਬਾਖੂਬੀ ਗਾਇਆ ਹੈ। ਉਹਨਾਂ ਦੀ ਕਵਿਤਾ ਅੱਖਰ ਲੈ ਕੇ ਹਾਜ਼ਰ। ਅੱਖਰ ਉਹ ਅੱਖਰ, ਅੱਖਰ ਗੁਰਦੇਵ ਮਾਤਾ, ਗੁਰਦੇਵ ਪਿਤਾ ਦੇ ਬੋਲਾਂ ਤੇ ਭਾਸ਼ਾ ਦੀ ਵਿਸ਼ੇਸ਼ ਧੁਨੀ ਨੂੰ ਲਿਖ ਕੇ ਪ੍ਰਗਟ ਕਰਨ ਵਾਲਾ ਚਿੰਨ੍ਹ ਅੱਖਰ ਅਖਵਾਉਂਦਾ ਹੈ। ਹਰ ਭਾਸ਼ਾ ਦੀ ਬੁਨਿਆਦ ਹੈ ਅੱਖਰ। ਅੱਖਰ ਅੱਖਰ ਜੋੜ ਕੇ ਬਣੇ ਸ਼ਬਦ ਦੀ ਕਦੇ ਮੌਤ ਨਹੀਂ ਹੁੰਦੀ ਤੇ ਸਗੋਂ ਉਹ ਸਦਾ ਚਿਰਜੀਵੀ ਰਹਿੰਦਾ ਹੈ। ਅੱਖਰ ਦੀ ਪਰਿਭਾਸ਼ਾ ਬੜੀ ਅਗੰਮ ਬੋਧ ਹੈ। ਅੱਖਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅੱਖਰ ਗੁਰਮੁਖੀ ਦਾ, ਅੱਖਰ ਅੰਗਰੇਜ਼ੀ ਦਾ, ਅੱਖਰ ਫਾਰਸੀ ਦਾ, ਅੱਖਰ ਉਰਦੂ ਦਾ, ਅੱਖਰ ਸੰਸਕ੍ਰਿਤ ਦਾ, ਅੱਖਰ ਅਰਬੀ ਦਾ, ਅੱਖਰ ਫਰੈਂਚ ਦਾ, ਅੱਖਰ ਚੈਨੀ ਦਾ, ਅੱਖਰ ਕੰਨੜ ਦਾ ਤੇ ਅੱਖਰ ਹਿੰਦੀ ਦਾ। ਅੱਖਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਅੱਖਰ ਗੀਤਾ ਦਾ, ਅੱਖਰ ਕੁਰਾਨ ਸ਼ਰੀਫ ਦਾ, ਅੱਖਰ ਬਾਈਬਲ ਦਾ। ਅੱਖਰ 35 ਦੇ 52 ਅੱਖਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ, 52 ਅੱਖਰੀ ਭਗਤ ਕਬੀਰ ਜੀ ਦੀ, ਪ੍ਰਥਮ ਪਾਤਸ਼ਾਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪ੍ਰਥਮ ਬਾਣੀ ਜਪ ਸਾਹਿਬ ਦੀ 19ਵੀਂ ਪੌੜੀ ਵਿੱਚ ਅੱਖਰਾਂ ਦੀ ਇਸ ਤਰ੍ਹਾਂ ਸਿਫਤ ਕੀਤੀ ਹੈ। ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾਹਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫਰਮਾਏ ਤਿਵ ਤਿਵ ਪਾਏ। ਅੱਖਰ ਉਹ ਵੀ ਹਨ ਜੋ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਕਲਮ ਦੇ ਵਿੱਚੋਂ ਜ਼ਫਰਨਾਮੇ ਦੇ ਰੂਪ ਵਿੱਚ ਨਿਕਲੇ ਤੇ ਇਹ ਅੱਖਰ ਔਰੰਗਜ਼ੇਬ ਦਾ ਅੰਤ ਸਾਬਤ ਹੋਏ। ਇੱਕ ਅੱਖਰ ਉਹ ਵੀ ਹਨ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਦਾਵੇ ਦੇ ਰੂਪ ਵਿੱਚ ਲਿਖੇ ਗਏ ਤੇ ਫੇਰ ਇਹ ਅੱਖਰ ਮੁਕਤਸਰ ਦੀ ਧਰਤੀ ਤੇ ਸਿਰ ਦੇ ਕੇ ਫੇਰ ਇੱਕ ਮਿੱਕ ਹੋਏ। ਦੁਨਿਆਵੀ ਤੌਰ ਤੇ ਅੱਖਰਾਂ ਦੀ ਗੱਲ ਕਰੀਏ, ਫੱਟੀ, ਸਲੇਟ, ਕਾਪੀ, ਕਿਤਾਬ ਤੇ ਪੱਥਰ ਤੇ ਉੱਕਰੇ ਅੱਖਰ, ਕਵਿਤਾ, ਗੀਤ, ਕਹਾਣੀ, ਗਜ਼ਲ, ਵੀਰ ਰਸ, ਹਾਸ ਰਸ, ਰਬਾਈ, ਦੋਹਰੇ, ਛੰਦ ਤੇ ਬੋਲੀਆਂ ਦੇ ਅੱਖਰ। ਇਹਨਾਂ ਤੋਂ ਇਲਾਵਾ ਇੱਕ ਇਹ ਵੀ ਅੱਖਰ, ਇੱਕ ਅੱਖਰ ਕਵਿਤਾ। ਜੇ ਮੈਂ ਦੋ ਪੜ੍ਹ ਲੈਂਦਾ ਅੱਖਰ, ਅੱਜ ਨਾ ਪੜ੍ਹਨੇ ਪੈਂਦੇ ਪੱਥਰ। ਇਹ ਮੇਰੀ ਪਹਿਚਾਣ ਦੇ ਅੱਖਰ, ਇਹ ਮੇਰੀ ਜਿੰਦ ਜਾਨ ਨੇ ਅੱਖਰ। ਇਹ ਪੱਥਰ ਨਹੀਂ ਜੋ ਚੁੱਪ ਰਹਿਣਗੇ, ਇਹ ਅੱਖਰ ਨੇ, ਇਹ ਬੋਲ ਪੈਣਗੇ। ਕੁਝ ਹੀ ਅੱਖਰ ਨੇ ਪੁਰਸ਼ਾਂ ਦੇ ਜਾਏ, ਇਹ ਚੱਲ ਕੇ ਧੁਰ ਦਰਗਾਹੋਂ ਆਏ। ਇਹ ਨੇ ਏਕਮਕਾਰ ਦੇ ਅੱਖਰ, ਇਹ ਬੜੇ ਸਤਿਕਾਰ ਦੇ ਅੱਖਰ। ਕੁਝ ਗੀਤਾ ਗ੍ਰੰਥ ਕੁਰਾਨ ਦੇ ਅੱਖਰ, ਇਹ ਨੇ ਕੁੱਲ ਜਹਾਨ ਦੇ ਅੱਖਰ। ਘਾਟਾ ਤੈਨੂੰ ਪੈਣ ਨਹੀਂ ਦਿੰਦੇ, ਆਪੇ ਪੂਰਾ ਤੋਲ ਲੈਣਗੇ। ਇਹ ਪੱਥਰ ਨਹੀਂ ਜੋ ਚੁੱਪ ਰਹਿਣਗੇ, ਇਹ ਅੱਖਰ ਨੇ, ਇਹ ਬੋਲ ਪੈਣਗੇ। ਇਹ ਚਾਰ ਜੋ ਮੇਰੇ ਨਾਂ ਦੇ ਅੱਖਰ, ਇਹ ਮੈਨੂੰ ਗੁੰਮ ਹੋਣ ਨਹੀਂ ਦਿੰਦੇ। ਇਹ ਜਾਏ ਮੇਰੀ ਮਾਂ ਦੇ ਅੱਖਰ, ਭੀੜ ਚੋਂ ਮੈਨੂੰ ਟੋਲ ਲੈਣਗੇ। ਇਹ ਪੱਥਰ ਨਹੀਂ ਜੋ ਚੁੱਪ ਰਹਿਣਗੇ, ਇਹ ਅੱਖਰ ਨੇ, ਇਹ ਬੋਲ ਪੈਣਗੇ। ਇਹ ਪੱਥਰ ਨਹੀਂ ਜੋ ਚੁੱਪ ਰਹਿਣਗੇ, ਇਹ ਅੱਖਰ ਨੇ, ਇਹ ਬੋਲ ਪੈਣਗੇ।